ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਐਤਕੀਂ ਝੋਨੇ ਦਾ ਦਿੱਤਾ ਸੀ ਛੱਟਾ ਜੀ, ਤੇ ਵੀਰ ਭਰਾ ਪੁੱਛਦੇ ਸੀ ਵੀ ਹਾਂਜੀ, ਜਿਹੜਾ ਝੋਨਾ ਛੱਟਾ ਦਿੱਤਾ ਸੀ ਉਹਦਾ ਬਣਿਆ ਕੀ ਆ, ਉਹਦੀਆਂ ਫੋਟੋਆਂ ਪਾਓ ਸਾਨੂੰ, ਵੀਡੀਓ ਪਾਓ ਕਿਵੇਂ ਦੀ ਹੈ। ਤੇ ਅਸੀਂ ਅਜੇ ਸਾਨੂੰ ਇਹ ਕਿ ਅਸੀਂ ਵਾਹਵਾ ਚਿਰ ਬਾਅਦ ਇਹ ਤਜਰਬਾ ਕੀਤਾ ਦੁਬਾਰਾ, ਪਹਿਲਾਂ ਵੇਖ ਲਈਏ ਕਿ ਕੀ ਬਣਦਾ, ਉਸ ਤੋਂ ਬਾਅਦ ਵਿੱਚ ਆਪਾਂ ਫਿਰ ਵੀਡੀਓ ਪਾਵਾਂਗੇ। ਤੇ ਸੋ ਅੱਜ ਇਹ 55 ਦਿਨ ਦਾ ਜਿਹੜਾ ਝੋਨਾ ਤਕਰੀਬਨ ਹੋ ਚੁੱਕਾ। ਇਹਨੂੰ ਆਪਾਂ 20 ਮਈ ਨੂੰ ਇਹਦਾ ਛੱਟਾ ਦਿੱਤਾ ਸੀ ਤੇ 20 ਜੁਲਾਈ ਨੂੰ ਇਹ 2 ਮਹੀਨੇ ਦਾ ਹੋਣਾ। ਅੱਜ ਤਕਰੀਬਨ 54-55 ਦਿਨ ਦਾ ਜਿਹੜਾ ਹੋ ਗਿਆ। ਤੇ ਇਹ ਆਪਾਂ ਬਿਲਕੁਲ ਕਣਕ ਵਾਂਗੂ ਬੀਜਿਆ ਸੀ ਜੀ ਵੱਤਰ ਦਾ, ਤੇ ਆਪਣਾ ਕੰਪਿਊਟਰ ਕਿਰਾਇਆ ਫੇਰ ਕੇ ਤੇ ਆਪਾਂ ਇਹਦੇ ਉੱਤੇ ਜਿਹੜਾ ਬੀਜ ਦੇ ਦਿੱਤਾ। ਤੇ ਉਸ ਤੋਂ ਬੀਜ ਖਾਦ ਆਪਾਂ ਦੇ ਦਿੱਤਾ ਸੀ, ਖਾਦ ਇਹਦਾ ਨਾਲ ਇੱਕ ਇੱਕ ਤੋੜਾ ਅਸੀਂ 12-32 ਦਾ ਪਾਇਆ ਸੀ ਜੀ। ਤੇ ਇਹਦਾ ਬੀਜ ਦਾ ਜਿਹੜਾ ਸਾਨੂੰ ਲੱਗਦਾ ਕਿ ਜੇ ਆਪਾਂ ਭਿਉਂ ਕੇ ਚੰਗੀ ਤਰ੍ਹਾਂ ਬੀਜ ਬੀਜਦੇ ਤੇ 6 ਕਿਲੋ ਇਹਦਾ ਬੀਜ ਸਾਡੀਆਂ ਮੈਰਾਂ ਪੈਲੀਆਂ ਦੇ ਹਿਸਾਬ ਨਾਲ ਬਿਲਕੁਲ ਠੀਕ ਰਹਿੰਦਾ। ਅਸੀਂ 8 ਤੋਂ 8.5 ਕਿਲੋ ਬੀਜ ਜਿਹੜਾ ਅਸੀਂ ਪਾ ਲਿਆ ਐਤਕੀਂ, ਤੇ ਘਰ ਦਾ ਬੀਜ ਤੇ ਅਸੀਂ ਇੱਦਾਂ ਹੀ ਆਪਣੇ ਅੰਦਾਜ਼ੇ ਨਾਲ ਤੋਲ ਕੇ ਪਾਇਆ। ਤੇ ਇਸ ਕਰਕੇ ਸਾਨੂੰ ਐਤਕੀਂ ਲੱਗਾ ਕਿ ਥੋੜ੍ਹਾ ਜਿਹਾ ਸੰਘਣਾ ਹੋ ਜਾਂਦਾ ਤੇ ਕਿਤੇ ਕਿਤੇ ਇੱਕ ਪੈਲੀ ਦੇ ਵਿੱਚ ਜਿਹੜਾ ਥੋੜ੍ਹਾ ਸੰਘਣਾ ਛੱਟਾ ਆਇਆ, ਉਹ ਫਿਰ ਅਸੀਂ ਕੁਛ ਵਿਰਲਾ ਕੀਤਾ ਸੀ। ਤੇ ਬਾਕੀ ਦੋ ਪੈਲੀਆਂ ਦੇ ਵਿੱਚ ਬਿਲਕੁਲ ਵਧੀਆ ਰਿਹਾ। ਤੇ ਇਹ ਆਪਾਂ ਵੇਖ ਕੇ ਤੇ ਵੀਰ ਭਰਾ ਜਿਹੜੇ ਵੇਖਣਾ ਚਾਹੁੰਦੇ ਸੀ ਵੀ ਕਿਵੇਂ ਦਾ, ਇੱਕ ਤਾਂ ਨਾਲੇ ਵੇਖ ਲਓ ਤੇ ਨਾਲੇ ਜਿਹੜੇ ਐਕਸਪਰਟ ਬੰਦੇ ਆ, ਮਾਹਰ ਬੰਦੇ ਖੇਤੀਬਾੜੀ ਦੇ, ਉਹਨਾਂ ਨੂੰ ਵੀ ਇਹ ਬੇਨਤੀ ਆ ਵੀ ਆਪਣਾ ਸੁਝਾਅ ਜਿਹੜਾ ਉਹ ਜ਼ਰੂਰ ਦਿਓ ਵੀ ਇਹਨੂੰ ਅਗਾਂਹ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਤੇ ਬਾਕੀ ਇਹਨੂੰ ਇਹਦਾ ਛੱਟਾ ਦੇ ਕੇ ਤੇ ਉਸ ਤੋਂ ਬਾਅਦ ਵਿੱਚ ਇਹਨੂੰ ਦੋਹਰ ਲਾਤੀ ਉੱਪਰ ਆਪਾਂ, ਮਤਲਬ ਕਿ ਛੋਟੀ ਛੋਟੀ ਹਲ ਲਾ ਕੇ, ਥੋੜ੍ਹੀ ਥੋੜ੍ਹੀ ਹਲ ਲਾ ਕੇ ਤੇ ਦੋਹਰਾ ਸੁਹਾਗਾ ਇਹਨੂੰ ਉਰੋਂ ਫੇਰਤਾ ਸੀ। ਤੇ ਉੱਦਾਂ ਕਹਿੰਦੇ ਤੇ ਇਹੋ ਹੀ ਆ ਕਿ ਇਹਨੂੰ ਬਿਲਕੁਲ ਵੱਤਰ ਦਾ ਹੀ ਉਗਾਉਣਾ ਚਾਹੀਦਾ, ਪਰ ਉਦੋਂ ਗਰਮੀ ਬਹੁਤ ਜ਼ਿਆਦਾ ਪੈਂਦੀ ਆ ਤੇ ਇਹਨੂੰ ਨਾਰਮਲ ਪਾਣੀ ਜਿਹੜਾ ਇੱਕ ਵਾਰੀ ਫੇਰਨਾ ਪਿਆ ਸੀ ਤੇ ਫਿਰ ਵਧੀਆ ਸੋਹਣਾ ਉੱਗ ਪਿਆ ਝੋਨਾ ਬਿਲਕੁਲ। ਜਿੰਨਾ ਬੀਜ ਪਾਇਆ ਸਾਨੂੰ ਤੇ ਲੱਗਦਾ ਕਿ ਸਾਰਾ ਹੀ ਉੱਗ ਪਿਆ। ਤੇ ਬਾਕੀ ਇਹ ਕਿ ਵਧੀਆ ਸੋਹਣੀ ਹਾਲਤ ਜੀ ਹੁਣ ਤੇ ਵਧੀਆ ਰਿਹਾ। ਤੇ ਇਹ 'ਚ ਬਾਕੀ ਇਹ ਵੀ ਨਾ ਇਹਦੇ ਵਿੱਚੋਂ ਆਪਾਂ ਨਾੜ ਹੀ ਸਾੜਿਆ ਕਣਕ ਦਾ, ਉਹ ਵੀ ਵਿੱਚੇ ਰੱਖਿਆ। ਜਿੰਨੇ ਚਿਰ ਨੂੰ ਲੋਕਾਂ ਨੇ ਅੱਗਾਂ ਲਾਈਆਂ ਸੀ, ਓਨੇ ਚਿਰ ਨੂੰ ਅਸੀਂ ਵਾਹ ਦਿੱਤਾ ਸੀ ਕਿ ਬਾਅਦ 'ਚ ਬਾਹਰੋਂ ਅੱਗ ਲੱਗ ਕੇ ਜਿਹੜਾ ਨਾੜ ਜਿਹੜਾ ਉਹ ਨਾ ਸੜੇ। ਤੇ ਬਾਕੀ ਇਹਨੂੰ ਪਾਣੀ ਵੀ ਵੱਤਰ ਦਾ ਹੀ ਦੇਣਾ ਪੈਂਦਾ, ਬਹੁਤ ਜ਼ਿਆਦਾ ਪਾਣੀ ਡੱਕ ਕੇ ਨਹੀਂ ਰੱਖਣਾ ਪੈਂਦਾ। ਤੇ ਜਿਹੜੀ ਸਪਰੇਆਂ ਦੀ ਗੱਲ ਹੈ, ਇੱਕ ਸਪਰੇਅ ਆਪਾਂ ਕੀਤੀ ਸੀ ਨਾਲ ਹੀ ਜਦੋਂ ਇਹਨੂੰ ਆਪਾਂ ਛੱਟਾ ਦੇ ਦਿੰਦੇ ਹਾਂ, ਉਤੋਂ ਕੁਛ ਘੰਟੇ ਦੇ ਵਿੱਚ ਵਿੱਚ ਉਹ ਕਰਨੀ ਹੁੰਦੀ ਹੈ, ਮਤਲਬ 72 ਘੰਟੇ ਦੇ ਵਿੱਚ ਵਿੱਚ। ਤੇ ਉਹ ਸਪਰੇਅ ਕੀਤੀ, ਉਹਦੇ ਨਾਲ 20-25 ਦਿਨ ਤੱਕ ਕੋਈ ਨਦੀਨ ਨਹੀਂ ਉੱਗਿਆ। ਉਸ ਤੋਂ ਬਾਅਦ ਵੀ ਜਿਹੜਾ ਥੋੜ੍ਹਾ ਬਹੁਤਾ ਉੱਗਿਆ ਤੇ ਇਹਨੂੰ ਅੱਜ ਹੋ ਗਿਆ 15-20 ਦਿਨ ਹੋ ਗਏ ਆਪਾਂ ਨੂੰ ਦੂਜੀ ਸਪਰੇਅ ਕੀਤਿਆਂ ਨੂੰ। ਤੇ ਜਿਹੜਾ ਹੈਗਾ ਸੀ ਸਵਾਂਕ, ਡੀਲਾ ਵਗੈਰਾ, ਇਹੋ ਸਾਡੇ ਮੇਨ ਨਦੀਨ ਸੀ। ਤੇ ਉਹ ਆਹ ਵੇਖ ਲਓ, ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਬਿਲਕੁਲ ਥੱਲੇ ਤੱਕ ਇੱਕ ਵੀ ਨਦੀਨ ਜਿਹੜਾ ਨਹੀਂ ਰਿਹਾ। ਬਾਹਰ ਮਾੜੀਆਂ ਮੋਟੀਆਂ ਕਿਆਰੀਆਂ ਦੇ ਵਿੱਚ ਕਿਤੇ ਥੋੜ੍ਹਾ ਬਹੁਤਾ ਸਾਈਡਾਂ ਤੋਂ ਹੋ ਗਿਆ, ਹੋ ਗਿਆ। ਤੇ ਬਾਕੀ ਜਿਹੜਾ ਇੱਕ ਨੋਮਨੀ ਗੋਲਡ ਤੇ ਦੋ ਕੁ ਪੁੜੀਆਂ ਜਿਹੜੀਆਂ ਕਲੀਅਰ ਕੱਟ ਦੀਆਂ ਆਪਾਂ ਡੀਲੇ ਵਾਸਤੇ ਪਾਉਂਦੇ ਆ, ਉਹ ਵੀ ਪਾਤੀਆਂ ਤੇ ਉਹਦੇ ਨਾਲ ਬਿਲਕੁਲ ਜਿਹੜਾ ਨਦੀਨ ਖਤਮ ਹੋ ਗਿਆ ਬਿਲਕੁਲ। ਸੋ ਇਹ ਜਿਹੜਾ ਆਪਣਾ ਝੋਨਾ ਜਿਹੜਾ ਤੁਸੀਂ ਪੁੱਛਦੇ ਹੋ ਵੀ ਹਾਂਜੀ ਕੀ ਬਣਿਆ ਝੋਨੇ ਦਾ। ਤੇ ਬਾਕੀ ਆ ਜਿਹੜਾ ਝੰਡਾ ਰੋਗ ਮੈਂ ਤੁਹਾਨੂੰ ਵਿਖਾ ਰਿਹਾ, ਇਹਦੇ ਵਿੱਚ ਝੰਡਾ ਰੋਗ ਬਿਲਕੁਲ ਕਿਤੇ 1% ਆ ਤੇ ਉਹ ਵੀ ਜਿੱਥੇ ਜਿੱਥੇ ਹੈਗਾ ਸੀ ਉੱਥੇ ਆਪਣੇ ਆਪ ਹੀ ਬਾਅਦ ਵਿੱਚ ਠੀਕ ਹੋ ਗਿਆ। ਉਹਨੂੰ ਕੋਈ ਵੀ ਵੱਖਰੀ ਸਪੈਸ਼ਲ ਦਵਾਈ ਜਿਹੜੀ ਝੰਡੇ ਰੋਗ ਦੀ ਵੀ ਨਹੀਂ ਪਾਉਣੀ ਪਈ। ਆ ਜਿਹੜੇ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਏ ਆ ਝੰਡੇ ਦੇ ਬੂਟੇ, ਇਹ ਮਤਲਬ ਕਿ 2.75 ਕਿੱਲੇ ਥਾਂ ਹੈ ਤੇ ਇਹਦੇ ਵਿੱਚੋਂ ਸਿਰਫ ਇਹੋ ਬੂਟੇ ਜਿਹੜੇ ਤੁਹਾਡੇ ਸਾਹਮਣੇ। ਸੋ ਇਹ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।